ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਣਕ ਦੀ ਝਾੜ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਕਿ ਕਣਕ ਦੀ ਵਾਢੀ ਖਤਮ ਹੋ ਚੁੱਕੀ ਹੈ, ਤੂੜੀਆਂ ਤਾੜੀਆਂ ਬਣ ਕੇ ਸਾਰਾ ਕੰਮ ਨਿਬੜ ਚੁੱਕਿਆ ਹੈ। ਤਾਂ ਹੁਣ ਆਪਾਂ ਗੱਲ ਕਰਨਾ ਕਣਕ ਦੇ ਜੋ ਆਪਣਾ ਖੇਤ ਦੇ ਵਿੱਚ ਆਪਣੇ ਐਵਰੇਜ ਝਾੜ ਕੀ ਆਇਆ ਮੇਰੇ ਆਪਣੇ ਖੇਤ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਕਿਉਂਕਿ ਕਾਫੀ ਵੀਡੀਓ, ਕਾਫੀ ਕਮੈਂਟਸ ਤੋਂ ਪਤਾ ਚੱਲ ਰਿਹਾ ਕਿ ਕਣਕ ਦੇ ਜਿਹੜੇ ਝਾੜ ਇਸ ਸਾਲ ਬਹੁਤ ਵਧੀਆ ਆਏ। ਕਈ ਕਿਸਾਨ ਵੀਰਾਂ ਦੇ ਸੱਠ ਪਲੱਸ ਵੀ ਹੋਈ ਆ, ਅੱਸੀ ਮਣ ਵਾਲੇ ਵੀ ਹੈਗੇ ਆ, ਵੀ ਤੀਹ ਤੀਹ ਕੁਆਂਟਲ, ਬੱਤੀ ਕੁਆਂਟਲ ਤੱਕ ਝਾੜ ਵੀ ਸੁਣਨ ਦੇ ਵਿੱਚ ਆ ਰਿਹਾ। ਪਰ ਮੇਰੇ ਆਪਣੇ ਖੇਤ ਦੇ ਵਿੱਚ ਕਿੰਨਾ ਝਾੜ ਆਇਆ, ਕਿਹੜੀ ਵੈਰਾਈਟੀ ਨੇ ਕਿੰਨਾ ਝਾੜ ਨਿਕਲ ਕੇ ਆਇਆ ਸਾਹਮਣੇ, ਉਹਦੇ ਬਾਰੇ ਗੱਲ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਕਾਫੀ ਲੰਮੇ ਟਾਈਮ ਤੋਂ YouTube ਦੇ ਉੱਪਰ ਕੋਈ ਵੀਡੀਓ ਨਹੀਂ ਅਪਲੋਡ ਕਰ ਕਰ ਰਹੇ ਸੀ। ਕਾਰਨ ਕੀ ਸੀ? ਥੋੜਾ ਸਮਾਂ ਨਹੀਂ ਲੱਗਦਾ ਸੀ ਤੇ ਇਸ ਕਰਕੇ ਕੋਈ ਵੀ ਵੀਡੀਓ ਨਹੀਂ ਬਣਾ ਸਕੇ। ਤਾਂ ਹੁਣ ਆਪਾਂ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਵੀਡੀਓਸ ਪਾਇਆ ਕਰਾਂਗੇ, ਤਾਂ ਤੁਸੀਂ ਕਿਰਪਾ ਕਰਕੇ ਆਪਣੀ ਵੀਡੀਓ ਨੂੰ ਪੂਰੀ ਵਾਚ ਕਰਿਆ ਕਰੋ ਤੇ ਨਾਲ ਸਾਰੀ ਗਾਂਹ ਹੋਰ ਜ਼ਿਮੀਂਦਾਰਾਂ ਤੱਕ ਸ਼ੇਅਰ ਕਰਿਆ ਕਰੋ, ਤਾਂ ਜੋ ਕਿ ਆਪਣੀ ਵੀਡੀਓ ਦੀ ਹਰ ਇੱਕ ਕਿਸਾਨ ਤੱਕ ਫੁੱਲ ਇਨਫੋਰਮੇਸ਼ਨ ਪਹੁੰਚ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਖੇਤ ਦੇ ਵਿੱਚ ਆਪਾਂ ਤਿੰਨ ਵੀ ਤਿੰਨ ਵੈਰਾਈਟੀਆਂ ਕਣਕ ਦੀਆਂ ਲਾਈਆਂ ਸੀ, ਡਰਿਲ ਕੀਤੀਆਂ ਸੀ। ਤਾਂ ਪਹਿਲੀ ਵੈਰਾਈਟੀ ਸੀ ਐਚ ਡੀ ਉਨੱਤੀ ਸਤਾਹਠ, ਦੂਸਰੀ ਵੈਰਾਈਟੀ ਲਾਈ ਸੀ ਆਪਾਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਤੀਸਰੀ ਵੈਰਾਈਟੀ ਲਾਈ ਸੀ ਆਪਾਂ ਡੀ ਬੀ ਡਬਲਯੂ ਦੋ ਸੌ ਬਾਈ। ਤਾਂ ਤਿੰਨੋਂ ਵੈਰਾਈਟੀਆਂ ਜਿਹੜੀਆਂ ਕਿ ਆਪਣਾ ਛੇ ਨਵੰਬਰ ਤੋਂ ਲੈ ਕੇ ਸੋਲਾਂ ਨਵੰਬਰ ਦੇ ਵਿੱਚ ਵਿੱਚ ਆਪਾਂ ਡਰਿਲ ਕਰਤੀਆਂ ਸੀ, ਲਗਭਗ ਸਾਰੀ ਕੰਪਲੀਟ ਕਰਤੀ ਸੀ। ਤਾਂ ਹੁਣ ਉਹ ਵੱਢ ਕੇ ਆਪਣੀ ਸਾਰੀ ਮੰਡੀ ਦੇ ਵਿੱਚ ਸੇਲ ਹੋ ਚੁੱਕੀ ਹੈ। ਤਾਂ ਕਿਸਾਨ ਭਰਾਵੋ, ਕਾਫੀ ਕਿਸਾਨ ਵੀਰਾਂ ਦੀ ਵੀਡੀਓਜ਼ ਤੋਂ ਪਤਾ ਚੱਲਿਆ ਕਿ ਕਣਕ ਦਾ ਝਾੜ ਬਹੁਤ ਸੋਹਣੇ ਆਏ ਇਸ ਸਾਲ। ਤਾਂ ਵਧੀਆ ਗੱਲ ਹੈ ਕਿ ਜੇ ਹਰ ਇੱਕ ਜ਼ਿਮੀਂਦਾਰ ਦੇ ਮਿਹਨਤ ਕਰਦੇ ਆ ਵੀ ਵਧੀਆ, ਉਸ ਮਿਹਨਤ ਦਾ ਫਲ ਮਿਲਣਾ ਚਾਹੀਦਾ। ਤਾਂ ਪਰ ਕਿਸਾਨ ਵੀਰੋ, ਆਪਣੇ ਜੇ ਆਪਾਂ ਗੱਲ ਕਰੀਏ ਐਚ ਡੀ ਉਨੱਤੀ ਸਤਾਹਠ ਦੀ, ਪਹਿਲੀ ਵੈਰਾਈਟੀ ਜਿਹਦੀ ਆਪਾਂ ਦੋ ਏਕੜ ਪੈਲੀ ਦੇ ਵਿੱਚ ਡਰਿਲ ਕੀਤੀ ਸੀ, ਚਾਲੀ ਤੋਂ ਬਿਆਲੀ ਕਿਲੋ ਬੀਜ ਪਾ ਕੇ ਤੇ ਆਪਾਂ ਉਹਦੀ ਬਿਜਾਈ ਕੀਤੀ ਸੀ, ਤਾਂ ਉਸ ਵੈਰਾਈਟੀ ਦਾ ਝਾੜ ਆਪਣੇ ਇਸ ਵਾਰ ਦੋ ਏਕੜ ਦੇ ਵਿੱਚੋਂ ਬਵੰਜਾ ਕੁਆਂਟਲ ਆਇਆ ਦੋ ਏਕੜ ਦਾ। ਤਾਂ ਉਹਦਾ ਬਵੰਜਾ ਕੁਆਂਟਲ ਦੇ ਲਾ ਲਓ ਤੁਸੀਂ, ਯਾਨੀ ਕਿ ਛੱਬੀ ਕੁਆਂਟਲ, ਛੱਬੀ ਕੁਆਂਟਲ ਪਰ ਏਕੜ ਦੇ ਹਿਸਾਬ ਨਾਲ ਆਪਣੇ ਉਨੱਤੀ ਸਤਾਹਠ ਖੇਤ ਦੇ ਵਿੱਚ ਜਿਹੜੀ ਕਣਕ ਦੀ ਝਾੜ ਆਇਆ। ਇਹ ਆਪਣੇ ਕੋਲੇ ਦੋ ਏਕੜੀ ਸੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤਿੰਨ ਸੌ ਸਤਾਈ ਦੀ, D B W ਤਿੰਨ ਸੌ ਸਤਾਈ, ਤਾਂ ਇਸ ਵੈਰਾਈਟੀ ਨੇ ਵੀ ਸੋਹਣਾ ਝਾੜ ਆਇਆ, ਯਾਨੀ ਕਿ ਚੌਵੀ ਪੱਚੀ ਕੁਆਂਟਲ ਦੇ ਘਰਾਂ ਦੇ ਵਿੱਚ, ਪੱਚੀ ਕੁਆਂਟਲ ਦੇ ਘਰਾਂ ਦੇ ਵਿੱਚ ਇਸ ਵੈਰਾਈਟੀ ਦਾ ਤਿੰਨ ਸੌ ਸਤਾਈ ਦਾ ਵੀ ਝਾੜ ਆਇਆ। ਤਾਂ ਹੁਣ ਗੱਲ ਕਰੀਏ ਆਪਾਂ ਦੋ ਸੌ ਬਾਈ ਦੀ। ਦੋ ਸੌ ਬਾਈ ਵੈਰਾਈਟੀ ਜਿਹੜੀ ਆਪਣੀ ਬਹੁਤ ਸੋਹਣੀ ਸੀ ਤੇ ਬਹੁਤ ਹੀ ਸ਼ਾਨਦਾਰ ਸੀਗੀ, ਪਰ ਉਸ ਦਾ ਜਿਹੜਾ ਝਾੜ ਹੈ ਉਹ ਬਾਈ ਤੇਈ ਕੁਆਂਟਲ ਹੀ ਰਹਿ ਗਿਆ। ਉਹਦਾ ਕਾਰਨ ਨਹੀਂ ਸਮਝ ਆਇਆ, ਕੁਛ ਨਹੀਂ ਸਮਝ ਆਇਆ। ਮੰਨ ਲਓ ਵੀ ਸਾਰੇ ਖੇਤ ਦੇ ਸਾਰੀਆਂ ਵੈਰਾਈਟੀਆਂ ਦੇ ਵਿੱਚ ਇੱਕੋ ਜਿਹਾ ਹੀ ਕੰਮ ਕੀਤਾ ਗਿਆ। ਕੋਈ ਵੀ ਪਹਿਲੀ ਗੱਲ ਆਪਾਂ ਝਾੜ ਦੀ ਕਰਕੇ ਉਸ ਤੋਂ ਬਾਅਦ ਤੁਹਾਨੂੰ ਖਰਚਾ ਦੱਸਦੇ ਹਾਂ ਕਿੰਨਾ ਕੀਤਾ ਸੀ ਕਣਕ ਤੇ। ਤਾਂ ਉਸ ਵੈਰਾਈਟੀ ਦੇ ਵਿੱਚੋਂ ਆਪਾਂ ਨੂੰ ਬਾਈ ਕੁ ਕੁਆਂਟਲ ਦੇ ਘਰਾਂ ਦੇ ਵਿੱਚ ਝਾੜ ਨਿਕਲ ਕੇ ਆਇਆ, ਜੋ ਕਿ ਐਵਰੇਜ ਝਾੜ ਆਪਣੇ ਖੇਤ ਦਾ ਤੇਈ ਚੌਵੀ ਕੁਆਂਟਲ ਦੇ ਵਿੱਚ ਆਇਆ, ਯਾਨੀ ਕਿ ਅਠਵੰਜਾ ਤੇ ਸੱਠ ਮਣਾਂ ਦੇ ਨੇੜੇ ਤੇ, ਯਾਨੀ ਕਿ ਸੱਠ ਮਣ ਵੀ ਕਹਿ ਸਕਦੇ ਆਪਾਂ, ਪਚਵੰਜਾ ਪਲੱਸ ਲਾ ਲਓ, ਸੱਠ ਪਲੱਸ ਨਹੀਂ ਹੋਇਆ, ਪਚਵੰਜਾ ਪਲੱਸ ਆ। ਪਚਵੰਜਾ ਤੇ ਸੱਠ ਦੇ ਵਿੱਚ ਆਪਣਾ ਐਵਰੇਜ ਝਾੜ ਆਇਆ, ਜੋ ਕਿ ਕਣਕ ਦਾ, ਯਾਨੀ ਕਿ ਅਠਵੰਜਾ ਤੇ ਸੱਠ, ਇਹ ਦੋ ਘਰਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ। ਹੁਣ ਮੇਰੇ ਕੋਲ ਕਈ ਵੀਡੀਓ ਅੱਸੀ ਮਣ ਵਾਲੀਆਂ, ਅੱਸੀ ਮਣ, ਪਚੱਤਰ ਮਣ, ਸੱਤਰ ਮਣ ਤੱਕ ਵੀ ਆਈਆਂ। ਉਹ ਆਪਣੇ ਐਵਰੇਜ ਝਾੜ ਨਾ ਹੀ ਤਾਂ ਉਹ ਕਿਸੇ ਖੇਤ ਦੇ ਵਿੱਚੋਂ ਪ੍ਰੋਪਰ ਇੱਕ ਕਿੱਲੇ ਦੇ ਵਿੱਚੋਂ ਨਿਕਲਿਆ ਤੇ ਨਾ ਹੀ ਪੂਰੇ ਖੇਤ ਦਾ ਝਾੜ ਮੈਂ ਸੁਣਿਆ ਹਜੇ ਤੱਕ। ਆਪਾਂ ਲਾਸਟ ਅਠਵੰਜਾ ਮਣ ਤੇ ਸੱਠ ਮਣ ਦੇ ਵਿੱਚ ਵਿੱਚ ਸੁਣਿਆ, ਜੋ ਕਿ ਐਵਰੇਜ ਝਾੜ। ਇਹ ਪੂਰੇ ਆਪਣੇ ਇੱਕੀ ਕਿੱਲਿਆਂ ਦੇ ਖੇਤ ਦਾ ਝਾੜ ਹੈ, ਜੋ ਕਿ ਅਠਵੰਜਾ ਮਣ ਹੀ ਮੰਨ ਕੇ ਚੱਲੋ ਤੁਸੀਂ, ਮੈਂ ਦੋ ਮਣ ਘੱਟ ਹੀ ਕਹਿਣਾ। ਤੇ ਹੁਣ ਗੱਲ ਕਰੀਏ ਜਿਹੜੇ ਅੱਸੀ ਮਣ ਵਾਲੇ ਵੈਰਾਈਟੀਆਂ ਨੇ, ਉਹ ਸਿਰਫ ਕੀ ਆ, ਉਹਨਾਂ ਨੇ ਆਪਦਾ ਜੀ ਬੀਜ ਸੇਲ ਕਰਨਾ ਨੈਕਸਟ ਈਅਰ ਲਈ, ਕਿਉਂਕਿ ਅੱਗੇ ਕੀ ਹੁੰਦਾ ਸੀ, ਜੋ ਵੀ ਇਹ ਕੰਮ ਸਾਰਾ ਬੀਜ ਦਾ ਜਾਂ ਪੈਸਟੀਸਾਈਡ ਦਾ, ਇਹ ਸਾਰਾ ਬਾਣੀਏ ਬਕਾਲਾਂ ਕੋਲੇ ਹੁੰਦੇ ਸੀ। ਅੱਗੇ ਤਾਂ ਉਹ ਲੋਕ ਆਪਾਂ ਨੂੰ ਮਾਂਜਣ ਤੇ ਤੁਰੇ ਹੋਏ ਸੀ, ਨਿੱਕੇ ਜ਼ਿਮੀਂਦਾਰਾਂ ਨੂੰ, ਛੋਟੇ ਜ਼ਿਮੀਂਦਾਰਾਂ ਨੂੰ। ਪਰ ਅੱਜ ਦੇ ਟਾਈਮ ਜਿਹੜੇ ਆਪਣੇ ਵੱਡੇ ਜ਼ਿਮੀਂਦਾਰ ਆ, ਉਹਨਾਂ ਨੇ ਇਹ ਕੰਮ ਚਲਾਇਆ ਹੋਇਆ। ਕਿਸੇ ਦੀ ਬੀਜ ਦੀ ਦੁਕਾਨ ਆ, ਕੁਛ ਵੀ ਆ, ਉਹ ਹੁਣ ਕੀ ਕਹਿ ਰਹੇ ਆ, ਉਹ ਐਡਸ ਕਰਾ ਰਹੇ ਆ ਜਿੰਨਾਂ ਕੋਲੇ ਫੋਲੋਅਰ ਨੇ, ਲਾ ਲਓ ਕੁਛ ਵੀ, ਵੀ ਯਾਰ ਸਾਡੇ ਅੱਸੀ ਮਣ ਝਾੜ ਆਇਆ ਜੇ ਆਇਆ, ਕਿਉਂਕਿ ਨੈਕਸਟ ਈਅਰ ਲਈ ਉਹਨਾਂ ਨੇ ਬੀਜ ਸੇਲ ਕਰਨਾ। ਅੱਸੀ ਮਣ ਝਾੜ ਆਉਣਾ ਬਹੁਤ ਵੱਡੀ ਗੱਲ ਆ, ਝੋਨੇ ਦਾ ਨਹੀਂ ਆਉਂਦਾ ਇੰਨਾ ਇੰਨਾ ਤਾਂ ਜੋ ਕਿ ਕਣਕ ਦਾ ਕਹਿ ਰਹੇ ਆ ਲੋਕ। ਮੌਸਮ ਚੰਗਾ ਸੀ, ਮਿਹਨਤ ਸਾਰੇ ਇੱਕੋ ਜਿਹੀ ਕਰਦੇ ਆ, ਤਾਂ ਇੱਕੋ ਜਿਹਾ ਹੀ ਝਾੜ ਰਹੂਗਾ, ਕੋਈ ਬਹੁਤਾ ਫਰਕ ਨਹੀਂ ਪੈਂਦਾ।
ਤਾਂ ਹੁਣ ਗੱਲ ਕਰੀਏ ਜੋ ਕਿ ਆਪਣੀ ਕਣਕ ਦੇ ਉੱਪਰ ਆਪਾਂ ਪ੍ਰੋਪਰ ਖਰਚ ਕਿੰਨਾ ਕੀਤਾ ਸੀ। ਖਰਚ ਤੁਸੀਂ ਇਹ ਦੇਖ ਲਓ, ਬੀਜ, ਯੂਰੀਆ ਤੇ ਸਪਰੇਅ ਆਪਾਂ ਕੋਈ ਵੀ ਨਹੀਂ ਕੀਤੀ ਇਸ ਵਾਰ, ਕੋਈ ਤਾਕਤ ਵਾਲੀ ਵੀ ਨਹੀਂ ਕੀਤੀ, ਕੁਝ ਵੀ ਨਹੀਂ ਕੀਤਾ। ਸਿਰਫ ਔਰ ਸਿਰਫ ਤਿੰਨ ਕਿੱਲਿਆਂ ਦੇ ਵਿੱਚ ਆਪਾਂ ਟੂ ਫੋਰ ਡੀ ਵਾਥੂ ਲਈ ਸਪਰੇਅ ਕੀਤੀ ਸੀ, ਨਾ ਹੀ ਕੋਈ ਨਦੀਨ ਨਾਸ਼ਕ, ਨਾ ਹੀ ਕੁਝ ਹੋਰ। ਤੇ ਵੀ ਨਾਰਮਲ ਖਰਚਾ ਤੇ ਨਾਰਮਲ ਸਾਂਭ ਸੰਭਾਲ, ਸਿਰਫ ਪਾਣੀ ਲਾਏ ਗਏ ਆ। ਯੂਰੀਆ ਤਾਂ ਆਪਾਂ ਸਮੇਂ ਸਿਰ ਹਰ ਇੱਕ ਜ਼ਿਮੀਂਦਾਰ ਹੀ ਪਾਉਂਦਾ, ਸਮੇਂ ਸਿਰ ਪਾਣੀ ਲਾਇਆ, ਤਿੰਨ ਪਾਣੀ ਲਾਏ ਆ। ਤਿੰਨੇ ਪਾਣੀਆਂ ਦੇ ਵਿੱਚ ਇੰਨਾ ਵਧੀਆ ਝਾੜ ਮੰਨ ਕੇ ਵਧੀਆ ਹੀ ਮੰਨਦਾ, ਕਿਉਂਕਿ ਖਰਚਾ ਨਹੀਂ ਹੋਇਆ। ਜੇ ਆਪਾਂ ਖਰਚਾ ਵੀ ਕਰਤਾ ਕਿੱਲੇ ਦਾ ਪੰਜ ਸੱਤ ਹਜ਼ਾਰ ਰੁਪਇਆ ਖਰਚਾ ਫਾਲਤੂ ਕਰਕੇ, ਜੇ ਉਹ ਝਾੜ ਵੱਧ ਵੀ ਆ ਗਿਆ ਤਾਂ ਉਹਦਾ ਕੋਈ ਬਹੁਤਾ ਵਧੀਆ ਨਹੀਂ ਮੰਨ ਸਕਦੇ ਆਪਾਂ ਉਸ ਝਾੜ ਨੂੰ। ਤਾਂ ਇਸ ਕਰਕੇ ਕਿਸਾਨ ਵੀਰੋ, ਜਿਹੜੀ ਆਪਣੀ ਕਣਕ ਦੀ ਫਸਲ ਹੈ ਉਹ ਕੰਪਲੀਟ ਹੋ ਚੁੱਕੀ ਹੈ ਵੱਢ ਕੇ, ਤੇ ਉਹਦੇ ਜਿਹੜੇ ਐਵਰੇਜ ਝਾੜ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਹੀ ਦਿੱਤੇ। ਤੇ ਹੁਣ ਨੈਕਸਟ ਜੇ ਤਾਂ ਹੁਣ ਅੱਸੀ ਮਣ ਵਾਲਿਆਂ ਦੇ ਪਿੱਛੇ ਹੁਣੇ ਪੈ ਕੇ ਬੀਜ ਖਰੀਦਣੇ ਆ, ਤਾਂ ਉਹ ਤਾਂ ਆਪਣੇ ਹੁਣ ਆਪਣੇ ਹੱਥ 'ਚ, ਕਿਉਂਕਿ ਇਸ ਵਾਰ ਜਿਵੇਂ ਪੀਲੀ ਪੂਛਾ ਤੇ ਲਾ ਲਓ ਤੁਸੀਂ, ਸਰਕਾਰ ਵੱਲੋਂ ਬੈਨ ਪੰਜਾਬ ਦੇ ਵਿੱਚ, ਪਰ ਉਹਦਾ ਬੀਜ ਢਾਈ ਸੌ ਕੁਆਂਟ ਢਾਈ ਸੌ ਤੱਕ ਵਿਕ ਚੁੱਕਿਆ ਕਿਲੋ, ਤੇ ਇੱਕ ਸੌ ਪੈਂਤੀ ਤੀਹ ਪੈਂਤੀ ਦੇ ਘਰਾਂ ਦੇ ਵਿੱਚ ਹੁਣ ਵੀ ਚੱਲ ਰਿਹਾ। ਪਤਾ ਨਹੀਂ ਇੰਨੀ ਡਿਮਾਂਡ ਕਿਵੇਂ ਵੱਧ ਗਈ ਇਹਦੀ ਪੀਲੀ ਊਸ਼ਾ ਦੀ, ਜੋ ਕਿ ਸੱਤਰ ਅੱਸੀ ਰੁਪਏ ਕਿਲੋ ਨਾਰਮਲ ਮਿਲਦਾ ਸੀ। ਤੇ ਇਸ ਕਰਕੇ ਜ਼ਿਆਦਾ ਬੀਜ ਦੇ ਚੱਕਰਾਂ 'ਚ ਨਾ ਪਾਓ। ਜੋ ਵੈਰਾਈਟੀ ਤੁਸੀਂ, ਮੈਂ ਮੰਨਦਾ ਕਿ ਉਨੱਤੀ ਸਤਾਹਠ ਵੈਰਾਈਟੀ ਬਹੁਤ ਪੁਰਾਣੀ ਵੈਰਾਈਟੀ ਹੈ, ਲੰਮੇ ਸਮੇਂ ਤੋਂ ਲਾ ਰਹੇ, ਪਰ ਇਹਦਾ ਐਵਰੇਜ ਝਾੜ ਸੋਹਣਾ ਆਇਆ ਸਾਰੀਆਂ ਵੈਰਾਈਟੀਆਂ ਨੂੰ। ਜੋ ਅੱਜ ਦੇ ਟਾਈਮ ਦੇ ਵਿੱਚ ਵੈਰਾਈਟੀਆਂ ਚੱਲ ਰਹੀਆਂ, ਇਹਨਾਂ ਨਾਲੋਂ ਵਧੀਆ ਝਾੜ ਲੱਗਦਾ ਮੈਨੂੰ ਉਨੱਤੀ ਸਤਾਹਠ ਦਾ। ਤਾਂ ਹੁਣ ਅੱਗੇ ਆਪਣੀ ਤਿਆਰੀ ਹੈ ਜੋ ਝੋਨੇ ਦੀ ਫਸਲ ਲਈ ਕਰ ਰਹੇ ਹਾਂ ਆਪਾਂ, ਪਨੀਰੀਆਂ ਬੀਜਣੀਆਂ। ਤੇ ਬਾਕੀ ਜਿਵੇਂ ਹੀ ਤੂੜੀ ਦੀ ਸਾਂਭ ਸੰਭਾਲ ਹੋਈ, ਨਾਲ ਦੀ ਨਾਲ ਚੰਗੀ ਬਾਰਿਸ਼ ਹੋਈ ਆਪਣੇ ਏਰੀਏ ਦੇ ਵਿੱਚ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੋ ਗਈ, ਕਿੱਥੇ ਨਹੀਂ ਹੋਈ। ਤੇ ਬਾਕੀ ਹੁਣ ਆਪਾਂ ਗੱਲ ਕਰਾਂਗੇ ਅੱਗੇ ਪਨੀਰੀ ਬੀਜਣ ਦੇ ਤਰੀਕਿਆਂ ਬਾਰੇ, ਕਿਹੜੀ ਵੈਰਾਈਟੀ ਲਾ ਰਹੇ ਆ, ਕੀ ਕੁਛ ਕਰ ਰਹੇ ਆ, ਉਹਦੇ ਲਈ ਆਪਣਾ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।